ਸਤਿ ਸ਼੍ਰੀ ਅਕਾਲ ਦੋਸਤੋ, ਮਹਾਰਾਜ ਆਯੁਰਵੇਦ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਧਾਂਤ, ਜਿਨ੍ਹਾਂ ਨੂੰ ਬੰਦਿਆਂ ਨੂੰ ਧਾਂਤ ਪੈਂਦੀ ਹੈ, ਚਾਹੇ ਔਰਤਾਂ ਨੂੰ ਲਕੋਰੀਆ ਹੋ ਗਿਆ ਵਾ। ਇਹ ਦਵਾਈ ਇਸ ਤਰ੍ਹਾਂ ਦੀ ਹੈ, ਧਾਂਤ ਤੇ ਵੀ ਕੰਮ ਕਰਦੀ ਹੈ, ਲਕੋਰੀਏ ਤੇ ਵੀ ਕੰਮ ਕਰਦੀ ਹੈ। ਤਾਂ ਸਭ ਤੋਂ ਪਹਿਲਾਂ ਪਰਹੇਜ਼, ਔਰਤ ਦਾ, ਮਰਦ ਦਾ ਪਰਹੇਜ਼ ਕੀ ਹੈ? ਗਰਮ ਚੀਜ਼ਾਂ ਨਹੀਂ ਖਾਣੀਆਂ, ਮਾੜੀ ਇਸਤਰੀ ਨਾਲ ਸੰਗ ਨਹੀਂ ਕਰਨਾ, ਜਨਾਨੀ ਪਰਾਏ ਮਰਦ ਨਾਲ ਸੰਗ ਨਾ ਕਰੇ, ਮਾੜੇ ਮਰਦ ਨਾਲ। ਇਹ ਪ੍ਰੋਬਲਮ ਵੈਸੇ ਹੁੰਦੀ ਨਹੀਂ। ਖੱਟਾ ਤਲੀ ਚੀਜ਼ ਖਾਣੀ ਜ਼ਿਆਦੀ, ਭਾਰੀ ਚੀਜ਼ ਖਾਣੀ ਤੇ ਜ਼ਿਆਦਾ ਭਾਰੇ ਅੰਨ ਖਾਣੇ, ਉਹਦੇ ਨਾਲ ਇਹ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਜ਼ਿਆਦੀਆਂ ਮਿੱਠੀਆਂ ਚੀਜ਼ਾਂ ਖਾਣ ਨਾਲ ਵੀ ਹੋ ਜਾਂਦੀ ਹੈ। ਆਪਣਾ ਪਰਹੇਜ਼ ਰੱਖੋ। ਸ਼੍ਰੀ ਮੁਨੀ ਮੇਘਰਾਜ ਜੀ, ਸ਼੍ਰੀ ਮਹੰਤ ਗਣੇਸ਼ਾ ਜੀ, ਇਹ ਸਾਨੂੰ ਆਪਣੇ ਖਜ਼ਾਨੇ ਵਿੱਚੋਂ ਨੁਸਖੇ ਦੱਸਦੇ ਆ। ਇਹ ਪੁਰਾਣੇ ਗ੍ਰੰਥਾਂ ਦੇ ਨੁਸਖੇ ਆ ਜਿਹੜੇ ਅਸੀਂ ਤੁਹਾਨੂੰ ਦੱਸਦੇ ਆ। ਤੋ ਆਪਾਂ ਨੁਸਖੇ ਦੀ ਤਰਫ ਚੱਲਦੇ ਹਾਂ। ਇੱਥੇ ਲਿਖਿਆ ਵਾ, ਚਿੱਟਾ ਬਾਹਮਣ, ਬਾਹਮਣ ਸੁਰਖ, ਦਾਲਚੀਨੀ, ਮਿਸ਼ਰੀ ਸਮਭਾਗ। ਚਿੱਟਾ ਬਾਹਮਣ, ਸੁਰਖ ਬਾਹਮਣ ਤੇ ਦਾਲਚੀਨੀ ਤੇ ਮਿਸ਼ਰੀ। ਮਿਸ਼ਰੀ ਕਿਹੜੀ ਲੈਣੀ? ਡਲੀ ਵਾਲੀ। ਇਹ ਚੀਜ਼ਾਂ ਸਮਭਾਗ, ਸਮਭਾਗ ਕਹਿੰਦੇ ਬਰਾਬਰ, ਸਾਰੀਆਂ ਚੀਜ਼ਾਂ ਬਰਾਬਰ ਬਰਾਬਰ। ਜੇ ਸੌ ਗ੍ਰਾਮ ਦਾਲਚੀਨੀ, ਸੌ ਗ੍ਰਾਮ ਹੀ ਸੁਰਖ ਬਾਹਮਣ ਲੈਣਾ, ਸੌ ਗ੍ਰਾਮ ਹੀ ਚਿੱਟਾ ਬਾਹਮਣ ਲੈਣਾ, ਸੌ ਗ੍ਰਾਮ ਹੀ ਮਿਸ਼ਰੀ। ਇਹਨਾਂ ਚੀਜ਼ਾਂ ਨੂੰ ਕੀ ਕਰਨਾ ਵਾ? ਕੁੱਟ ਲੈਣਾ। ਸੂਤੀ ਕੱਪੜਾ ਲੈਣਾ ਵਾ, ਸੂਤੀ ਕੱਪੜੇ ਦੇ ਵਿੱਚ ਕੁੰਡੇ 'ਚ ਕੁੱਟ-ਕੁੱਟ ਕੇ ਸੂਤੀ ਕੱਪੜੇ ਰਾਹੀਂ ਛਾਨਣਾ। ਇਹਨੂੰ ਕਹਿੰਦੇ ਕੱਪੜ ਛਾਣ। ਕੱਪੜ ਛਾਣ ਕਰਕੇ ਕੱਚ ਦੀ ਸ਼ੀਸ਼ੀ ਵਿੱਚ ਪਾ ਕੇ ਰੱਖ ਲਓ। ਦੋ ਤੋਂ ਤਿੰਨ ਗ੍ਰਾਮ ਸਵੇਰੇ ਕੋਸੇ ਦੁੱਧ ਨਾਲ, ਦੋ ਤੋਂ ਤਿੰਨ ਗ੍ਰਾਮ ਸ਼ਾਮ ਨੂੰ ਕੋਸੇ ਦੁੱਧ ਨਾਲ, ਦੁੱਧ ਜਾਂ ਚਾਹ ਨਾਲ ਦਿਓ, ਚਾਹ ਰਹਿਣ ਦੇ, ਵੈਸੇ ਦੁੱਧ ਨਾਲ ਦੇ ਦਿਓ। ਇਹ ਬਹੁਤ ਸੋਹਣਾ ਨੁਸਖਾ ਜੀ ਧਾਂਤ ਦਾ, ਲਕੋਰੀਏ ਦਾ, ਸਭ ਤੋਂ ਉੱਤਮ, ਸਸਤਾ ਤੇ ਵਧੀਆ ਸੋਹਣਾ ਨੁਸਖਾ ਜੀ। ਕਈ ਕਹਿੰਦੇ ਆ ਦਾਲਚੀਨੀ ਗਰਮ, ਗਰਮੀ ਗਰਮੀ ਨੂੰ ਕੱਟ ਦਿੰਦੀ ਹੈ। ਕਈ ਵਾਰੀ ਲੋਹਾ ਲੋਹੇ ਨੂੰ ਕੱਟ ਦਿੰਦਾ ਨਾ, ਇਸੇ ਤਰ੍ਹਾਂ ਗਰਮੀ ਜਿਹੜੀ ਉਹ ਗਰਮੀ ਨੂੰ ਕੱਟ ਦਿੰਦੀ ਹੈ। ਤਾਂ ਵੀਡੀਓ ਵਧੀਆ ਲੱਗੇ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਦੀ ਘੰਟੀ ਦਬਾਓ, ਜਿਹੜੀ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚੇ।